ਮੇਰਾ ਨਾਮ ਜੀ ਅਬਦੁਲ ਰਹੀਮ ਹੈ। ਮੈਂ ਬਤੌਰ ਵਕੀਲ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਵਿੱਚ ਪ੍ਰੈਕਟਿਸ ਕਰਦਾ ਹਾਂ ਔਰ ਜਿਹੜਾ ਇਹ ਭਾਰਤ ਸਰਕਾਰ ਨੇ ਜੋ ਵਕਫ ਐਕਟ ਸੋਧ ਕੀਤੀ ਹੈ, ਇਹ ਸੰਵਿਧਾਨ ਦੇ ਖਿਲਾਫ ਹੈ। ਇਸ ਬਾਰੇ ਸਮੂਹ ਜਿਹੜਾ ਮੁਸਲਿਮ ਭਾਈਚਾਰਾ ਅੱਜ ਸਾਡਾ ਇਕੱਠਾ ਹੋਇਆ ਵਾ, ਇਹ ਪੂਰਨ ਤੌਰ ਤੇ ਇਹਦਾ ਵਿਰੋਧ ਕਰਦਾ ਹੈ, ਜੋ ਇਹ ਮੁਸਲਿਮ ਭਾਈਚਾਰੇ ਦੇ ਹਿੱਤਾਂ ਦੇ ਕਾਨੂੰਨ ਦੇ ਹੱਕਾਂ ਦੇ ਖਿਲਾਫ ਹੈ। ਇਹ ਕਾਨੂੰਨ ਜਿਹੜਾ ਸੋਧ ਕੀਤਾ ਗਿਆ, ਇਹ ਮੁਸਲਿਮ ਭਾਈਚਾਰੇ ਨੂੰ ਕਦੇ ਵੀ ਮਨਜ਼ੂਰ ਨਹੀਂ ਹੈ। ਇਹਨਾਂ ਦਾ ਜਿਹੜਾ ਇਹ ਕਾਨੂੰਨ ਬਣਾਉਣ ਦੇ ਨਾਲ ਮੁਸਲਿਮ ਭਾਈਚਾਰੇ ਨੂੰ ਜਿਹੜੀਆਂ ਦਿੱਕਤਾਂ ਆਉਣਗੀਆਂ, ਉਹ ਬਹੁਤ ਜ਼ਿਆਦਾ ਆਉਣਗੀਆਂ। ਮਸਜਿਦਾਂ ਦੇ ਵਿੱਚ, ਮਦਰਸਿਆਂ ਦੇ ਵਿੱਚ, ਜਿੱਥੇ ਵੀ ਮੁਸਲਿਮ ਕਮਿਊਨਿਟੀ ਵੱਸਦੀ ਹੈ, ਉੱਥੇ ਉੱਥੇ ਇਹ ਜਿਹੜੀ ਹੈਗੀ ਹੈ ਕਾਨੂੰਨ ਦੀ ਇਹਨਾਂ ਨੇ ਜਿਹੜਾ ਸੋਧ ਕੀਤੀ ਹੈ, ਉਹ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ। ਇਸ ਕਰਕੇ ਜਿਹੜਾ ਇਹ ਕਾਨੂੰਨ ਹੈ, ਇਹਦਾ ਪੁਰਜ਼ੋਰ ਇਹ ਸਾਡੀ ਜਿਹੜੀ ਮੁਸਲਿਮ ਭਾਈਚਾਰਾ ਇਹ ਪੁਰਜ਼ੋਰ ਤੌਰ ਤੇ ਅੱਜ ਇੱਥੇ ਇਕੱਠਾ ਹੋ ਕੇ ਵਿਰੋਧ ਕਰਦਾ ਹੈ। ਐਦਾਂ ਦੇ ਜਿਹੜੇ ਕਾਲੇ ਕਾਨੂੰਨ ਹੈ, ਇਹਨਾਂ ਨੇ ਪਿੱਛੇ ਜਿਹੇ ਇੱਕ ਪ੍ਰੋਪਾਗੈਂਡਾ ਫੈਲਾਇਆ ਸੀਗਾ ਕਿ ਤਿੰਨ ਤਲਾਕ ਦਾ ਜਿਹੜਾ ਮੁੱਦਾ ਥਾ, ਉਹ ਵੀ ਸ਼ਰੀਅਤ ਦੇ ਵਿੱਚ ਮੁਸਲਿਮ ਜਿਹੜਾ ਪਰਸਨਲ ਲਾਅ ਹੈ, ਉਹਦੇ ਅਕੋਰਡਿੰਗਲੀ ਉਹ ਵੀ ਸ਼ਰੀਅਤ ਦਾ ਜਿਹੜਾ ਹੈਗਾ ਕਾਨੂੰਨ ਪਹਿਲਾਂ ਹੀ ਬਣਿਆ ਹੋਇਆ। ਇਹ ਸਿਰਫ ਕੀ ਹੈ, ਸਾਡੇ ਭਾਈਚਾਰੇ ਨੂੰ ਕਮਜ਼ੋਰ ਕਰਨ ਦੇ ਲਈ, ਸਾਡਾ ਭਾਈਚਾਰੀ ਸਾਂਝ ਨੂੰ ਕਮਜ਼ੋਰ ਕਰਨ ਦੇ ਲਈ ਇੱਦਾਂ ਦੇ ਜਿਹੜੇ ਇਹ ਕਾਨੂੰਨ ਲਿਆ ਕੇ ਟੈਲੀਵਿਜ਼ਨ ਦੇ ਰਾਹੀਂ ਜਾਂ ਸੋਸ਼ਲ ਮੀਡੀਆ ਦੇ ਰਾਹੀਂ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜੇ ਹੈਗੇ ਨੇ ਇਹ ਟੈਲੀਕਾਸਟ ਕਰਦੇ ਨੇ, ਬਕਾਇਦਾ ਲੋਕਾਂ ਨੂੰ ਸਾਡੇ ਭਾਈਚਾਰਕ ਸਾਂਝ ਦੇ ਵਿੱਚ ਫਿਰ ਫਿੱਕ ਪਾਉਂਦੇ ਨੇ। ਐਦਾਂ ਦੇ ਕਾਨੂੰਨ ਇਹ ਜਿਹੜੇ ਬਣਾ ਰਹੇ ਨੇ, ਜਦ ਕਿ ਇਹ ਕਾਨੂੰਨ ਐਦਾਂ ਦੇ ਨਹੀਂ ਹੋਣੇ ਚਾਹੀਦੇ ਜਿਹੜੇ ਪਹਿਲਾਂ ਚੱਲੇ ਆ ਰਹੇ ਨੇ, ਪੀਸਫੁਲੀ ਚੱਲੇ ਆ ਰਹੇ ਨੇ ਔਰ ਸਭ ਨੂੰ ਮਨਜ਼ੂਰ ਹੁੰਦੇ ਆ ਰਹੇ ਨੇ। ਜਿਹੜੇ ਐਦਾਂ ਦੇ ਇਹ ਕਾਨੂੰਨ ਨੇ, ਇਹਨਾਂ ਨੇ ਗਲਤ ਗੁੰਮਰਾਹ ਕੀਤੇ ਨੇ।
ਕੀ ਕੀ ਕਿਹੜੇ ਕਿਹੜੇ ਸੋਧ ਵਿੱਚ ਕੀਤੀ ਗਈ ਜਿਹੜੀ ਤੁਹਾਨੂੰ ਦਿੱਕਤ ਆਉਂਗੇ, ਕੀ ਸੋਧ ਉਹਦੇ
ਇਹਦੇ ਨਾਲ ਇਹ ਮਦਰਸਿਆਂ ਦੇ ਉੱਤੇ ਜਿਹੜਾ ਹੈਗਾ ਜੀ ਇਹ ਅੱਤਿਆਚਾਰ ਕਰਨਗੇ, ਉਹਨਾਂ ਤੇ ਕਾਬਜ਼ ਹੋਣਗੇ, ਮਸਜਿਦਾਂ ਦੇ ਉੱਤੇ ਕਾਬਜ਼ ਹੋਣਗੇ, ਕਬਰਸਤਾਨਾਂ ਦੇ ਉੱਤੇ ਕਾਬਜ਼ ਹੋਣਗੇ। ਐਦਾਂ ਦੀ ਜਿਹੜੀਆਂ ਇਹਨਾਂ ਦੀ ਐਕਟੀਵਿਟੀਆਂ ਨੇ, ਇਹ ਨਾ ਮੰਨਣ ਯੋਗ ਨੇ ਔਰ ਉਹਦੇ ਉੱਪਰ ਜਿਹੜੇ ਹੈਗੇ ਨੇ ਇਹ
ਨਹੀਂ, ਕਾਬਜ ਹੋਣ ਦੀ ਗੱਲ ਕੀਤੀ ਹੈ, ਕਿਵੇਂ ਕਾਬਜ ਹੋਣਗੇ?
ਮੈਂ ਦੱਸਦਾ ਤੁਹਾਨੂੰ, ਇੱਕ ਮਿੰਟ।
ਤੁਸੀਂ
ਇਹਦੇ ਜਿਹੜਾ ਹੈ ਜੀ,
ਅੱਜ
ਅੱਜ ਅਸੀਂ ਰਾਸ਼ਟਰਪਤੀ ਦੇ ਜਿਹੜੇ ਭਾਰਤ ਦੇ ਰਾਸ਼ਟਰਪਤੀ ਨੇ, ਉਹਦੇ ਨਾਮ ਦਾ ਮੰਗ ਪੱਤਰ ਹੈ, ਅੱਜ ਅਸੀਂ ਡੀਸੀ ਸਾਹਿਬ ਨੂੰ ਦੇ ਰਹੇ ਹੈਗੇ ਆ, ਜਿਹੜੇ ਕਿ ਮੌਕੇ ਤੇ ਤਹਿਸੀਲਦਾਰ ਸਾਹਿਬ ਉਹਨਾਂ ਨੇ ਭੇਜੇ ਆ, ਉਰੇ ਆ ਕੇ ਸਾਡੇ ਤੋਂ ਮੰਗ ਪੱਤਰ ਲੈ ਕੇ ਜਾਣਗੇ।
ਤੁਹਾਡਾ ਜੀ।
ਮੇਰਾ ਨਾਮ ਅਬਦੁਲ ਵਾਹਿਦ, ਐਕਸ ਮੈਂਬਰ ਪੰਜਾਬ ਵਕਫ ਬੋਰਡ। ਜਿਹੜੀ ਸੋਧ ਤਾਂ ਕੋਈ ਕੀਤੀ ਨਹੀਂ ਗਈ, ਇਹਦੇ ਵਿੱਚ ਜਿਹੜੇ ਐਨਕਰੋਚਰ ਹੈ, ਜਿਹੜੇ ਨਜਾਇਜ਼ ਵਕਫ ਪ੍ਰਾਪਰਟੀ ਨੂੰ ਦੱਬਦੇ ਆ ਹੋਰ ਹੈ, ਉਹਨਾਂ ਨੂੰ ਆਸਾਨੀਆਂ ਪੈਦਾ ਕਰਨ ਵਾਸਤੇ ਬਹੁਤ ਕੁਛ ਤਬਦੀਲੀਆਂ ਕਰੀਆਂ ਗਈਆਂ। ਮਸਲਨ ਇੱਕ ਹੈ ਸੀ ਐਡਵਰਸ ਪੋਜੈਸ਼ਨ ਵਾਲਾ ਲਾਅ, ਨਾ ਸਰਕਾਰੀ ਪ੍ਰਾਪਰਟੀ 'ਤੇ ਲੱਗਦਾ ਹੈ, ਨਾ ਹੀ ਉਹ ਵਕਫ ਪ੍ਰਾਪਰਟੀ 'ਤੇ ਸੀ। ਉਹਦਾ ਇਹ ਹੈ ਕਿ 12 ਸਾਲ ਕੋਈ ਨਜਾਇਜ਼ ਕਾਬਜ਼ ਬੈਠ ਗਿਆ ਤਾਂ ਉਹ ਪ੍ਰਾਪਰਟੀ ਦਾ ਮਾਲਕ ਬਣ ਜਾਂਦਾ ਹੈ। ਉਹ ਇਹਨਾਂ ਨੇ ਉਹ ਇਸ ਵਿੱਚੋਂ ਖਤਮ ਕਰਤਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈ, ਜਿਹਦੇ ਨਾਲ ਉਲਟਾ ਜਿਹੜਾ ਸਖਤ ਸਰਕਾਰੀ ਤੌਰ ਤੇ, ਕਾਨੂੰਨੀ ਤੌਰ ਤੇ ਪ੍ਰੈਸ਼ਰ ਹੈ ਸੀ, ਜਿਹੜਾ ਇੱਕ ਸੀਓ ਦੀ ਪਾਵਰ ਸੀ ਹੋਰ ਆ, ਉਹ ਸਾਰੀਆਂ ਵਿਡਰਾਅ ਕਰ ਲਈਆਂ।
ਦਬਾਅ ਸੀਗਾ,
ਔਰ ਇਸ ਵਿੱਚ ਸਭ ਤੋਂ ਬੜੀ ਗੱਲ ਇਹ ਹੈ ਕਿ ਸੀਈਓ ਜਿਹੜਾ ਹੁੰਦਾ ਸੀ, ਉਹ ਮੁਸਲਿਮ ਆਫੀਸਰ ਹੋਣਾ ਚਾਹੀਦਾ ਸੀ, ਉਹ ਵੀ ਇਹਨਾਂ ਨੇ ਕਰਤਾ ਕਿ ਨਾਨ ਮੁਸਲਿਮ। ਮੈਂ ਇੱਕ ਸਵਾਲ ਤੁਹਾਡੇ ਤੋਂ ਕਰਦਾ ਭਾਈਜਾਨ, ਤੁਸੀਂ ਬੈਠੇ ਹੋ, ਤੁਹਾਡੇ ਐਸਜੀਪੀਸੀ ਵਿੱਚ ਅਗਰ ਕੋਈ ਮੁਸਲਮਾਨ ਨੂੰ ਉੱਚ ਅਹੁਦੇ ਤੇ ਬਿਠਾਇਆ ਜਾਵੇ, ਕੀ ਤੁਹਾਨੂੰ ਪਸੰਦ ਹੋਊਗਾ?
ਪਹਿਲਾਂ ਕੀਤੇ ਹੀ ਇਹਨਾਂ ਨੇ ਗਵਾਲੀਅਰ ਦੇ ਵਿੱਚ।
ਆਹੀ ਚੀਜ਼ਾਂ ਹੈ। ਇਸੇ ਤਰ੍ਹਾਂ ਅਗਰ ਕੋਈ ਹਿੰਦੂ ਭਾਈਚਾਰੇ ਦੇ ਕਿਤੇ ਉੱਥੇ ਕੋਈ ਵੈਸ਼ਨੋ ਦੇਵੀ ਦੇ ਬੋਰਡ ਦੇ ਵਿੱਚ ਕੋਈ ਮੁਸਲਮਾਨ ਜਾਂ ਸਿੱਖ ਬੈਠ ਜਾਵੇ, ਉਹ ਨਾਗਵਾਰਾ ਹੋਊਗਾ। ਇਹ ਸਾਰੀ
ਸਰਕਾਰ ਦੀਆਂ ਇਹੋ ਜਿਹੀਆਂ ਗਤੀਵਿਧੀਆਂ ਕਿਉਂ ਹੋ ਰਹੀਆਂ, ਕਿਉਂ ਕੀਤੀਆਂ ਜਾ ਰਹੀਆਂ?
ਜੀ? ਇਹ ਚੀਜ਼ ਹੈ, ਮੁਲਕ ਨੂੰ ਤੋੜਿਆ ਜਾਊਗਾ, ਟੁੱਟੂਗਾ, ਬਦਅਮਨੀ ਫੈਲੂਗੀ। ਕਿਸੇ ਵੀ ਪ੍ਰਾਪਰਟੀ ਨੂੰ ਕਦੇ ਮਸਜਿਦ ਹੈ ਕੋਈ 500 ਸਾਲ ਦੀ, ਉਹਨੂੰ ਉਹ ਇੱਕ ਫਤਵਾ ਦੇ ਦੇਵੇ, ਡੀਸੀ ਨੂੰ ਇੰਨੀਆਂ ਪਾਵਰਾਂ ਦੇ ਦਿੱਤੀਆਂ ਕਿ ਇਹ ਤਾਂ ਵਕਫ ਪ੍ਰਾਪਰਟੀ ਨਹੀਂ ਹੈ, ਤੇ ਉੱਥੇ ਉਹੀ ਮੁੜ ਕੇ ਬਾਬਰੀ ਮਸਜਿਦਾਂ ਪਤਾ ਨਹੀਂ ਹਜ਼ਾਰਾਂ ਹੀ ਇੱਥੇ ਪੈਦਾ ਹੋ ਜਾਣ।
ਅਗਲੀ ਰਣਨੀਤੀ ਕੀ ਹੋਊਗੀ ਜੇ ਨਾ ਹੱਲ ਹੋਇਆ ਤਾਂ?
ਇਹਦੇ ਵਿੱਚ
ਆਹ ਇਹ ਦੱਸੋ।
ਸ਼ਰਮਾ, ਨਾਇਬ ਤਹਿਸੀਲਦਾਰ ਫਤਿਹਗੜ੍ਹ ਸਾਹਿਬ ਬੋਲ ਰਿਹਾ।
ਤੇ ਅੱਜ ਮੰਗ ਪੱਤਰ ਦਿੱਤਾ ਕੀ?
ਹਾਂ, ਅਸੀਂ ਭਾਈਚਾਰੇ ਦਾ ਮੰਗ ਪੱਤਰ ਲੈਤਾ ਇਹਨਾਂ ਦਾ, ਡੀਸੀ ਸਾਹਿਬ ਰਾਹੀਂ ਭੇਜ ਦਿੱਤਾ ਜਾਊਗਾ ਸਟੇਟ ਨੂੰ।